ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਗੁਰਮੀਤ ਸਿੱਧੂ। ਅੱਜ ਅਸੀਂ ਬਣਾਵਾਂਗੇ ਜੀ ਮੋਮੋਸ। ਅਸੀਂ ਲਿਆ ਜੀ ਦੋ ਕੱਪ ਮੈਦਾ। ਹੁਣ ਅਸੀਂ ਪਾਵਾਂਗੇ ਜੀ ਵਿੱਚ ਅੱਧਾ ਚਮਚ ਨਮਕ। ਹੁਣ ਅਸੀਂ ਪਾਣੀ ਪਾ ਕੇ ਇਹਨੂੰ ਆਟੇ ਵਾਂਗੂ ਜੀ ਗੁੰਨਾਂਗੇ ਜੀ। ਤੁਸੀਂ ਦੇਖ ਸਕਦੇ ਹੋ ਸਾਡਾ ਮੈਦਾ ਜਿਹੜਾ ਹੈ ਜੀ ਗੁੰਨ ਕੇ ਰੈਡੀ ਹੋ ਚੁੱਕਿਆ ਹੈ ਜੀ। ਹੁਣ ਅਸੀਂ ਇਹਨੂੰ ਪੰਜ ਮਿੰਟ ਦੀ ਰੈਸਟ ਦੇਵਾਂਗੇ ਜੀ। ਜਿੰਨਾ ਚਿਰ ਸਾਡੇ ਆਟੇ ਨੂੰ ਪੰਜ ਮਿੰਟ ਰੈਸਟ ਮਿਲਦੀ ਹੈ, ਅਸੀਂ ਉਨਾ ਚਿਰ ਕੱਟਦੇ ਆ ਜੀ ਤੜਕੇ ਦਾ ਸਮਾਨ। ਅਸੀਂ ਦੋ ਕੱਟਾਂਗੇ ਜੀ ਪਿਆਜ਼, ਦੋ ਕੱਟਾਂਗੇ ਟਮਾਟਰ ਤੇ ਹਰੀਆਂ ਮਿਰਚਾਂ ਕੱਟਾਂਗੇ ਜੀ ਆਪਣੇ ਸਵਾਦ ਅਕੋਰਡਿੰਗ। ਅਸੀਂ ਤੜਕੇ ਦਾ ਸਮਾਨ ਕੱਟਣ ਤੋਂ ਵੀ ਪਹਿਲਾਂ ਅਸੀਂ ਹੁਣ ਸਾਈਡ ਤੇ ਰੱਖ ਲੈਂਦੇ ਆ ਜੀ ਬੜੀਆ ਬੋਇਲ ਕਰਨੇ। ਅਸੀਂ ਇੱਕ ਕੌਲੀ ਬੜੀਆ ਲਈ ਹੈ ਜੀ। ਹੁਣ ਅਸੀਂ ਕਰਦੇ ਆ ਜੀ ਤੜਕੇ ਦਾ ਸਮਾਨ। ਤੁਸੀਂ ਦੇਖ ਸਕਦੇ ਸੀ ਆਪਣੇ ਤੜਕੇ ਦਾ ਸਮਾਨ ਵੀ ਕਰ ਲਿਆ ਸੀ। ਜਿਹੜੇ ਪਿਆਜ਼ ਆ ਵੀ ਉਹ ਵੀ ਅਸੀਂ ਇੰਨੇ ਇੰਨੇ ਬਰੀਕ ਕਰ ਲਏ ਆ ਜੀ। ਅਸੀਂ ਟਮਾਟਰ ਵੀ ਬਰੀਕ ਬਰੀਕ ਕੱਟੇ ਆ ਜੀ ਤੇ ਹਰੀਆਂ ਮਿਰਚਾਂ ਅਸੀਂ ਆਪਣੇ ਸਵਾਦ ਦੇ ਅਕੋਰਡਿੰਗ ਲਈ ਅਸੀਂ ਲਈ ਆਏ ਜੀ ਛੇ ਮਿਰਚਾਂ। ਤੁਸੀਂ ਵੱਧ ਵੀ ਲੈ ਸਕਦੇ ਹੋ, ਘੱਟ ਵੀ ਲੈ ਸਕਦੇ ਹੋ ਜੀ। ਫਰਾਈ ਪੈਨ ਉੱਤੇ ਰੱਖ ਲਿਆ ਜੀ। ਹੁਣ ਅਸੀਂ ਪਾਵਾਂਗੇ ਜੀ ਇਹਦੇ ਵਿੱਚ ਤੇਲ। ਥੋੜਾ ਜਿਹਾ ਤੇਲ ਪਾਇਆ ਜੀ ਅਸੀਂ, ਲਗਭਗ ਚਾਰ ਕੁ ਚਮਚ ਪਾਇਆ ਜੀ ਅਸੀਂ। ਅਸੀਂ ਇਹਦੇ ਵਿੱਚ ਹੁਣ ਪਾਵਾਂਗੇ ਜੀ ਪਿਆਜ਼। ਜੇ ਤੁਸੀਂ ਲਸਣ ਤੇ ਅਦਰਕ ਪਾਉਣਾ ਚਾਹੁੰਦੇ ਹੋ ਤੁਸੀਂ ਪਾ ਸਕਦੇ ਹੋ, ਅਸੀਂ ਨਹੀਂ ਪਾਉਣਾ ਇਹਦੇ ਵਿੱਚ, ਇਸ ਕਰਕੇ ਅਸੀਂ ਤੁਹਾਨੂੰ ਪਹਿਲੇ ਦੱਸ ਦਿੱਤਾ ਹੈ, ਤੁਸੀਂ ਪਾ ਸਕਦੇ ਜੇ ਤੁਸੀਂ ਚਾਹੋ ਤਾਂ। ਹੁਣ ਅਸੀਂ ਇਹਨੂੰ ਕਰਾਂਗੇ ਜੀ ਮਿਕਸ। ਹੁਣ ਅਸੀਂ ਇਹਨੂੰ ਭੁੰਨਣਾ ਹੈ ਜੀ ਚੰਗੀ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਸਾਡੇ ਜਿਹੜੇ ਪਿਆਜ਼ ਹੈ ਜੀ ਥੋੜ੍ਹੇ ਥੋੜ੍ਹੇ ਭੁੱਜ ਗਏ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਹਰੀਆਂ ਮਿਰਚਾਂ। ਹੁਣ ਅਸੀਂ ਕਰਾਂਗੇ ਜੀ ਇਹਨੂੰ ਮਿਕਸ। ਹੁਣ ਅਸੀਂ ਇਹਨੂੰ ਵੀ ਚੰਗੀ ਤਰ੍ਹਾਂ ਭੁੰਨਣਾ ਹੈ ਜੀ, ਮਿਰਚਾਂ ਨੂੰ ਵੀ। ਸਾਡੀਆਂ ਮਿਰਚਾਂ ਵੀ ਜਿਹੜੀਆਂ ਭੁੱਜ ਗਈਆਂ ਹੈ ਜੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਲਾਲ ਟਮਾਟਰ। ਹੁਣ ਅਸੀਂ ਕਰਾਂਗੇ ਜੀ ਮਿਕਸ ਤੇ ਅਸੀਂ ਲਾਲ ਟਮਾਟਰਾਂ ਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ ਜੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਸਾਡਾ ਤੜਕਾ ਜਿਹੜਾ ਹੈ ਜੀ ਚੰਗੀ ਤਰ੍ਹਾਂ ਭੁੱਜਦਾ ਪਿਆ ਹੈ ਜੀ। ਅਸੀਂ ਇਹਨੂੰ ਮਿੰਟ ਮਿੰਟ ਬਾਅਦ ਹਿਲਾਈ ਵੀ ਜਾਣਾ, ਜਿਹੜਾ ਸਾਡਾ ਤੜਕਾ ਜਿਹੜਾ ਹੈ ਜੀ ਥੱਲੇ ਨਾ ਲੱਗੇ। ਅਸੀਂ ਇਹਦੇ ਵਿੱਚ ਪਾਵਾਂਗੇ ਜੀ ਥੋੜਾ ਜਿਹਾ ਨਮਕ ਆਪਣੇ ਸਵਾਦ ਅਕੋਰਡਿੰਗ।
ਹੁਣ ਅਸੀਂ ਕਰਦੇ ਆ ਜੀ ਇਹਨੂੰ ਮਿਕਸ। ਤੁਸੀਂ ਦੇਖ ਸਕਦੇ ਅਸੀਂ ਜਿਹੜੀ ਇਹ ਬੜੀਆ ਭਿੱਜਣੇ ਪਾਈ ਸੀਗੇ, ਅਸੀਂ ਹੁਣ ਉਹਨਾਂ ਨੂੰ ਗ੍ਰਾਈਂਡਰ ਵਿੱਚ ਪੀਸ ਲਿਆ ਜੀ ਅਸੀਂ। ਹੁਣ ਅਸੀਂ ਇਹਨੂੰ ਆਪਣੇ ਤੜਕੇ ਦੇ ਵਿੱਚ ਪਾਵਾਂਗੇ ਜੀ। ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਇਹਨਾਂ ਨੂੰ ਆਪਣੇ ਤੜਕੇ ਵਿੱਚ ਪਾ ਦੇਣਾ ਹੈ ਜੀ। ਅਸੀਂ ਕਰਦੇ ਆ ਜੀ ਇਹਨੂੰ ਮਿਕਸ ਕਰ ਦਿੰਦੇ ਆ ਜੀ। ਅਸੀਂ ਹੁਣ ਇਹਨੂੰ ਅਸੀਂ ਹੁਣ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਭੁੰਨਣਾ ਹੈ, ਜਿਹੜਾ ਇਹਨਾਂ ਦਾ ਪਾਣੀ ਜਿਹੜਾ ਹੈ ਜੀ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਸੁੱਕ ਜਾਵੇ। ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਇਹਨੂੰ ਚੰਗੀ ਤਰ੍ਹਾਂ ਹੁਣ ਭੁੰਨ ਲਿਆ ਜੀ। ਹੁਣ ਅਸੀਂ ਇਹਦੇ ਵਿੱਚ ਇਹਦੇ ਵਿੱਚ ਅਸੀਂ ਪਾਉਣਾ ਜੀ ਅੱਧਾ ਚਮਚ ਧਨੀਆ ਪਾਊਡਰ, ਅੱਧਾ ਚਮਚ ਪਾਉਣਾ ਹੈ ਜੀ ਅਸੀਂ ਗਰਮ ਮਸਾਲਾ। ਅਸੀਂ ਥੋੜ੍ਹਾ ਜਿਹਾ ਪਾਵਾਂਗੇ ਜੀ ਇਹਦੇ ਵਿੱਚ ਚਾਟ ਮਸਾਲਾ ਆਪਣੇ ਸਵਾਦ ਅਨੁਸਾਰ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ ਜੀ। ਹੁਣ ਅਸੀਂ ਕਰਾਂਗੇ ਜੀ ਇਹਨੂੰ ਮਿਕਸ। ਹੁਣ ਸਾਡਾ ਜਿਹੜਾ ਤੜਕਾ ਹੈ ਜੀ ਚੰਗੀ ਤਰ੍ਹਾਂ ਤਿਆਰ ਹੋ ਚੁੱਕਿਆ ਹੈ ਜੀ। ਹੁਣ ਅਸੀਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢਾਂਗੇ ਜੀ ਆਪਣੇ ਜਿਹੜੇ ਤੜਕੇ ਦੇ ਸਾਰੇ ਸਮਾਨ ਨੂੰ। ਤੁਸੀਂ ਦੇਖ ਸਕਦੇ ਹੋ ਜੀ, ਸਾਡਾ ਜਿਹੜਾ ਆਟਾ ਵੀ ਅਸੀਂ ਗੁੰਨ ਕੇ ਤਿਆਰ ਕਰ ਲਿਆ ਸੀਗਾ ਜੀ। ਹੁਣ ਅਸੀਂ ਇਹਦੀਆਂ ਨਿੱਕੇ ਨਿੱਕੇ ਲੋਈਆਂ ਬਣਾ ਕੇ ਇਹਨੂੰ ਵੇਲਣਾ ਹੈ ਜੀ। ਥੋੜ੍ਹਾ ਜਿਹਾ ਅਸੀਂ ਤੇਲ ਲਾ ਲੈਣਾ ਹੈ ਜੀ ਉੱਪਰ, ਫਿਰ ਅਸੀਂ ਇਹਨੂੰ ਪੂੜੀ ਵਾਂਗੂ ਵੇਲੀ ਜਾਣਾ ਛੋਟਾ ਛੋਟਾ। ਅਸੀਂ ਜਿਹੜਾ ਆਪਣਾ ਤੜਕਾ ਤਿਆਰ ਕੀਤਾ ਸੀਗਾ ਜੀ, ਹੁਣ ਅਸੀਂ ਆਪਣੀ ਜਿਹੜੀ ਪੂੜੀ ਅਸੀਂ ਵੇਲੀ ਸੀਗੀ ਉਹਦੇ ਵਿੱਚ ਭਰ ਕੇ ਅਸੀਂ ਮੋਮੋਸ ਤਿਆਰ ਕਰਾਂਗੇ ਜੀ। ਹੁਣ ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਕਿਨਾਰੇ ਤੋਂ ਫੜ ਕੇ ਇਹਨੂੰ ਸਾਈਡਾਂ ਸਾਈਡਾਂ ਤੋਂ ਜੋੜੀ ਜਾਣਾ ਹੈ। ਸਾਡਾ ਮੋਮੋਸ ਜਿਹੜਾ ਹੈ ਜੀ ਬਣ ਕੇ ਰੈਡੀ ਹੋ ਚੁੱਕਿਆ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ। ਅਸੀਂ ਇਸ ਤਰ੍ਹਾਂ ਇਹਨੂੰ ਸਾਈਡ ਤੇ ਰੱਖੀ ਜਾਣਾ ਹੈ ਸਾਰਿਆਂ ਨੂੰ। ਅਸੀਂ ਇਸ ਤਰ੍ਹਾਂ ਹੀ ਵੇਲ ਵੇਲ ਕੇ ਵਿੱਚ ਮਸਾਲਾ ਭਰ ਭਰ ਕੇ ਮੋਮੋਸ ਬਣਾ ਕੇ ਰੱਖੀ ਜਾਣੇ ਆ ਜੀ ਸਾਰੇ ਅਸੀਂ ਇਸ ਤਰ੍ਹਾਂ। ਤੁਸੀਂ ਦੇਖ ਸਕਦੇ ਹੋ, ਅਸੀਂ ਜਿਹੜੇ ਮੋਮੋਸ ਆ ਜੀ ਬਣਾ ਕੇ ਅਸੀਂ ਆਪਣੇ ਤਿਆਰ ਕਰ ਲਿਆ ਜੀ। ਹੁਣ ਅਸੀਂ ਕਰਾਂਗੇ ਜੀ ਇਹਨਾਂ ਨੂੰ ਸਟੀਮ। ਅਸੀਂ ਕੜਾਹੀ ਦੇ ਵਿੱਚ ਪਾਣੀ ਲਿਆ ਜੀ, ਉੱਪਰ ਅਸੀਂ ਰੱਖੀ ਹੈ ਜੀ ਕੌਲੀ ਤੇ ਅਸੀਂ ਇਹਨਾਂ ਨੂੰ ਸਟੀਮ ਕਰਾਂਗੇ। ਜੇ ਤਾਂ ਤੁਹਾਡੇ ਕੋਲ ਸਟੀਮਰ ਹੈਗਾ ਜੀ, ਤੁਸੀਂ ਸਟੀਮਰ ਲੈ ਸਕਦੇ ਹੋ। ਸਾਡੇ ਕੋਲ ਸਟੀਮਰ ਨਹੀਂ ਸੀਗਾ, ਇਸ ਕਰਕੇ ਅਸੀਂ ਇਸ ਤਰ੍ਹਾਂ ਜੁਗਾੜ ਕੀਤਾ ਹੈ। ਅਸੀਂ ਪਹਿਲਾਂ ਵਿੱਚ ਪਾਣੀ ਪਾ ਦਿੱਤਾ ਹੈ ਜੀ, ਫਿਰ ਅਸੀਂ ਕੌਲੀ ਰੱਖੀ ਹੈ, ਫਿਰ ਅਸੀਂ ਕੌਲੀ ਵਿੱਚ ਪਾਣੀ ਰੱਖ ਦਿੱਤਾ ਹੈ ਜੀ। ਹੁਣ ਅਸੀਂ ਇਹਦੇ ਉੱਤੇ ਛੇਕਾਂ ਵਾਲੀ ਪਰਾਤ ਰੱਖਾਂਗੇ ਜੀ। ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਛੇਕਾਂ ਵਾਲੀ ਪਰਾਤ ਰੱਖ ਕੇ ਉੱਪਰ ਆਪਣੇ ਜਿਹੜੇ ਮੋਮੋਸ ਆ ਜੀ ਸਾਰੇ ਉੱਪਰ ਰੱਖ ਦੇਵਾਂਗੇ ਜੀ। ਤੁਸੀਂ ਦੇਖ ਸਕਦੇ ਹੋ।
ਹੁਣ ਅਸੀਂ ਇਹਨਾਂ ਨੂੰ ਉੱਪਰੋਂ ਢੱਕ ਦੇਣਾ ਹੈ ਜੀ, ਜਿਹੜੇ ਸਾਡੇ ਮੋਮਾ ਨੂੰ ਮੋਮੋਸ ਨੂੰ ਸਟੀਮ ਜਿਹੜੇ ਆ ਜੀ ਚੰਗੀ ਤਰ੍ਹਾਂ ਹੋ ਜਾਵੇ ਜੀ। ਹੁਣ ਅਸੀਂ ਇਹਦੇ ਉੱਪਰੋਂ ਵੀ ਢੱਕ ਦੇਵਾਂਗੇ ਜੀ, ਜਿਹੜੇ ਸਾਡੇ ਮੋਮੋਸ ਨੂੰ ਜੀ ਭਾਫ ਚੰਗੀ ਤਰ੍ਹਾਂ ਲੱਗੇ ਜੀ। ਦੇਖ ਸਕਦੇ ਹੋ ਸਾਡੇ ਮੋਮੋਸ ਜਿਹੜੇ ਆ ਜੀ ਸਟੀਮ ਹੋ ਕੇ ਤਿਆਰ ਹੋ ਚੁੱਕੇ ਆ ਜੀ। ਤੁਸੀਂ ਦੇਖ ਸਕਦੇ ਹੋ ਜੀ, ਹੁਣ ਅਸੀਂ ਮੋਮੋਸ ਜਿਹੜੇ ਆ ਜੀ ਆਪਣੇ ਇੰਜੋਏ ਕਰਨ ਲੱਗੇ ਆ ਜੀ। ਬਾਕੀ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਦੇਖਿਓ। ਅਸੀਂ ਜਿਹੜੇ ਮੋਮੋਸ ਆ ਜੀ ਇਹ ਵਾਲੇ ਸਟੀਮ ਕੀਤੇ, ਜੇ ਤੁਸੀਂ ਚਾਹੋ ਤਾਂ ਸਟੀਮ ਕਰਕੇ ਇਹਨੂੰ ਫਰਾਈ ਵੀ ਕਰ ਸਕਦੇ ਹੋ ਜੀ। ਇਹ ਫਰਾਈ ਮੋਮੋਸ ਵੀ ਬਣ ਜਾਣੇ ਆ, ਅਸੀਂ ਸਟੀਮ ਹੀ ਖਾਵਾਂਗੇ ਜੀ। ਤੁਸੀਂ ਦੇਖ ਸਕਦੇ ਹੋ ਜੀ ਸਾਡੇ ਮੋਮੋਸ ਜਿਹੜੇ ਆ ਜੀ ਰੈਡੀ ਹੋ ਚੁੱਕੇ ਆ ਜੀ। ਹੁਣ ਅਸੀਂ ਕਰਨ ਜਾ ਰਹੇ ਆ ਜੀ ਇੰਜੋਏ। ਬਾਕੀ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਬਹੁਤ ਬਹੁਤ ਧੰਨਵਾਦ।